ਨਿਸ਼ਾਨ ਸਾਹਿਬ ਇੱਥੇ ਨਹੀਂ ਹੈਗਾ, ਲੰਗਰ ਇੱਥੇ ਨਹੀਂ ਪੱਕਦਾ, ਖੁਦ ਨੂੰ ਮੱਥੇ ਟਿਕਾਏ ਜਾਂਦੇ ਨੇ।
ਹੂੰ
ਇੱਕ ਸਵਾਲ ਇਹ ਵੀ ਉੱਠਦਾ, ਕਹਿੰਦੇ ਕਿ ਤਸਵੀਰਾਂ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਬਰਾਬਰ ਲਗਾਈਆਂ।
ਜੀ ਜੀ
ਲੋਕੀ ਇਹ ਕਹਿੰਦੇ ਕਿ ਡੇਰਾਵਾਦ ਨੂੰ ਪ੍ਰਮੋਟ ਕੀਤਾ।
ਬਾਹਰ ਨਾ ਗੇਟ ਦੇ ਅੰਦਰ ਲਿਖ ਕੇ ਲਾਇਆ ਹੋਇਆ, ਉਹਦੇ ਤੇ ਇਹ ਲਿਖਿਆ, ਇੱਥੇ ਆਇਆਂ ਨੂੰ ਨਾ ਕੁੜੀ ਨਾ ਮੁੰਡਾ ਨਾ ਵਰ ਨਾ ਸਰਾਫ, ਨਾ ਰੋਟੀ ਨਾ ਪਾਣੀ ਨਾ ਮੰਜਾ ਨਾ ਬਿਸਤਰਾ, ਜਿੰਨੇ ਕਦਮ ਰੱਖੇ ਸਾਡੇ ਸਿਰ ਮੱਥੇ ਤੇ, ਜਿਹਨੇ ਆਉਣਾ ਬੰਦਗੀ ਕਰਨੀ ਤੇ ਆਓ, ਨਹੀਂ ਬੰਦਗੀ ਕਰਨੀ ਤੇ ਇੱਥੇ ਕੋਈ ਫਾਇਦਾ ਨਹੀਂ ਹੁੰਦਾ।
ਕੀ ਲਿਖਿਆ? ਬਾਬੇ ਨੇ ਜਿਨ੍ਹਾਂ ਨੇ ਪ੍ਰਚਾਰ ਕਰਨਾ ਹੈ ਗੁਰਬਾਣੀ ਦਾ, ਗੁਰੂ ਦੇ ਲੜ ਲੱਗੇ ਨੇ, ਸੰਗਤ ਨੂੰ ਇਹ ਅਪੀਲ ਕਰਦੇ ਨੇ ਕਿ ਤੁਸੀਂ ਗੁਰੂ ਦੇ ਨਾਲ ਜੁੜੋ, ਫਿਰ ਉਹਨਾਂ ਨੂੰ ਪੋਲੀਟੀਕਲ ਹੋਣ ਦੀ ਕੀ ਲੋੜ ਪੈ ਗਈ ਕਿ ਹੁਣ ਤੁਸੀਂ ਕਦੇ ਨਰਿੰਦਰ ਮੋਦੀ ਹੋਰਾਂ ਦੇ ਨਾਲ ਨਜ਼ਰ ਆਉਂਦੇ ਹੋ ਜਾਂ ਫਿਰ ਰਾਜਪਾਲ ਦੇ ਨਾਲ, ਕਦੇ ਰਾਜਪਾਲ ਇੱਥੇ ਤੁਹਾਡੇ ਨਾਲ ਦੇਖੇ ਜਾਂਦੇ ਨੇ।
ਲੋਕ ਸਾਨੂੰ ਕੁਰਸੀਆਂ ਤੇ ਬੈਠੇ ਨਹੀਂ ਦੇਖਣਾ ਚਾਹੁੰਦੇ, ਲੋਕ ਸਾਨੂੰ ਠਾਠ ਬਾਠ ਨਾਲ ਰਹਿਣਾ ਨਹੀਂ ਦੇਖਣਾ ਚਾਹੁੰਦੇ। ਜੇ ਤੁਸੀਂ ਨਿਤਨੇਮ ਕਰਦੇ ਤਾਂ ਤੁਹਾਡਾ ਆਪਣਾ, ਤੁਸੀਂ ਲੋਕਾਂ ਵਾਸਤੇ ਲੋਕ ਭਲਾਈ ਦੇ ਕੰਮਾਂ 'ਚ ਕੀ ਕਰ ਰਹੇ ਹੋ, ਤੁਹਾਡਾ ਕੀ ਦੇਣਾ। ਜਿਹੜਾ ਫਰਜ਼ ਕੀਤਾ ਤੁਸੀਂ ਨਿਸ਼ਾਨ ਸਾਹਿਬ ਦੀ ਗੱਲ, ਨਿਸ਼ਾਨ ਦਾ ਮਤਲਬ ਆਵੇ ਗੁਰੂ ਘਰ। ਇੱਥੇ ਕੋਈ ਦੂਰੋਂ ਦਰੇਡੋਂ ਰਾਹੀ ਜਾਂਦਾ ਭੁੱਲਿਆ ਭਟਕਿਆ, ਉਹ ਨਿਸ਼ਾਨ ਦੇ ਕੇ ਉੱਥੇ ਪਹੁੰਚ ਜੂਗਾ। ਖਾਣ ਦਾ ਰੋਟੀ ਪਾਣੀ ਦਾ ਵੀ ਪ੍ਰਬੰਧ ਔਰ ਰਹਿਣ ਦਾ ਵੀ ਪ੍ਰਬੰਧ ਇਹ ਜ਼ਰੂਰੀ ਕਰਨਾ ਪਊਗਾ ਜਿੱਥੇ ਨਿਸ਼ਾਨ ਲੱਗਾ। ਜਿੱਥੇ ਗੁਰਦੁਆਰਿਆਂ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ, ਨਿਸ਼ਾਨ ਹੀ ਇਕੱਲਾ ਵਾ, ਉਹ ਨਿਸ਼ਾਨ ਲਾਉਣ ਦੇ ਹੱਕਦਾਰ ਹੀ ਨਹੀਂ ਬਣਦੇ। ਜਿਹੜੀ ਸੰਪਰਦਾ ਹੈ, ਇਹ ਸੰਪਰਦਾ ਇੱਕ ਬੜੀ ਮਹਾਨ ਸੰਪਰਦਾ ਵਾ, ਇਹ ਕੋਈ ਆਮ ਸੰਪਰਦਾਵਾਂ ਦੇ ਵਿੱਚੋਂ ਸੰਪਰਦਾ ਨਹੀਂ।
ਤੁਸੀਂ ਥੋੜਾ ਇਹ ਵੀ ਕਲੈਰੀਫਾਈ ਕਰੋ, ਕਹਿੰਦੇ ਕਿ ਕੈਪਟਨ ਅਮਰਿੰਦਰ ਸਿੰਘ ਵੀ ਬਾਬਾ ਨੰਦ ਸਿੰਘ ਜੀ ਦੇ ਬਚਨਾਂ ਨਾਲ ਹੋਏ ਨੇ।
ਇਹ ਇਹਨਾਂ ਦਾ ਜਨਮ ਬਾਬਾ ਜੀ ਦੇ ਬਚਨਾਂ ਨਾਲ ਹੋਇਆ ਸੀਗਾ।
ਕੈਪਟਨ ਅਮਰਿੰਦਰ ਸਿੰਘ ਉਹ ਉਹ ਔਰ ਇਹ ਜਿਹੜਾ Nanaksar Samprada ਦਾ, ਫਿਰ ਬਾਬਾ ਜੀ ਇੱਥੇ ਕਦੋਂ ਆਏ ਨੇ ਇਹ ਜਗ੍ਹਾ ਤੇ ਜਗਰਾਉਂ?
ਹਾਂਜੀ, ਇਹ ਪਹਿਲਾਂ ਬਾਬਾ ਜੀ ਦੇ ਕੀਰਤਨੀਏ ਸੀਗੇ, ਇੱਥੇ ਤੇ ਬਹੁਤ ਲਾਸਟ ਆਏ ਆ। ਜੇ ਕਹੀਏ ਵੀ ਧੰਨੇ ਭਗਤ ਨੂੰ ਪੱਥਰ ਵਿੱਚੋਂ ਪ੍ਰਾਪਤੀ ਹੋਈ, ਪੱਥਰ ਵਿੱਚੋਂ ਪ੍ਰਾਪਤੀ ਨਹੀਂ ਹੋਈ। ਜੇ ਕਹੀਏ ਨਾਮਦੇਵ ਨੂੰ ਮੂਰਤੀ ਵਿੱਚੋਂ ਪ੍ਰਾਪਤੀ ਹੋਈ, ਮੂਰਤੀ ਵਿੱਚੋਂ ਪ੍ਰਾਪਤੀ ਨਹੀਂ ਹੋਈ, ਉਹਨਾਂ ਦੀ ਭਾਵਨਾ ਵਿੱਚੋਂ। ਬਾਬਾ ਨੰਦ ਸਿੰਘ ਜੀ ਗੁਰੂ ਨਾਨਕ ਦੇ ਬਣੇ, ਗੁਰੂ ਨਾਨਕ ਬਾਬਾ ਨੰਦ ਸਿੰਘ ਦੇ ਬਣੇ। ਫਿਰ ਜਿੱਥੇ ਵੀ ਬਾਬਾ ਜੀ ਯਾਦ ਕਰਦੇ ਸਨ ਗੁਰੂ ਨਾਨਕ ਪਾਤਸ਼ਾਹ ਨੂੰ, ਉੱਥੇ ਦਰਸ਼ਨ ਦਿੰਦੇ ਸਨ। ਬਾਬਾ ਨੰਦ ਸਿੰਘ ਨੇ ਆ ਕੇ ਆਪ ਗੁਰਬਾਣੀ ਦਾ ਸਤਿਕਾਰ ਕੀਤਾ ਔਰ ਸਤਿਕਾਰ ਕਰਨ ਦੀ ਜਾਚਨਾ ਸਿਖਾਈ। ਉਹਨਾਂ ਨੇ ਕਹਿਣਾ ਜਿਹੜੇ ਗੁਰਬਾਣੀ ਦੇ ਅੱਖਰ ਅੱਖਰ ਨਹੀਂ, ਇਹ ਗੁਰੂ ਨਾਨਕ ਦੀਆਂ ਅੱਖਾਂ ਨੇ। ਬਾਬਾ ਜੀ ਦਾ ਇਹ ਨਿਯਮ ਸੀ, ਨੇਮ ਸੀ ਕਿ ਜਿਸ ਨੇ ਇਸ ਘਰ ਵਿੱਚ ਐਡਮਿਸ਼ਨ ਲੈਣਾ, ਉਹਨੂੰ ਸਭ ਤੋਂ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨਾ ਪਊਗਾ।
ਬੀਤੇ ਸਮੇਂ ਦੌਰਾਨ ਸੋਸ਼ਲ ਮੀਡੀਆ ਦੇ ਉੱਤੇ Nanaksar Samprada ਬਾਰੇ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਚੱਲੀਆਂ, ਬਹੁਤ ਤਰ੍ਹਾਂ ਦੇ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਗਏ ਔਰ ਹਮੇਸ਼ਾ ਹਰ ਇੱਕ ਪੱਖ ਤੇ ਜਦੋਂ ਗੱਲ ਹੁੰਦੀ ਆ ਤਾਂ ਉਹਦੇ ਦੋ ਪਹਿਲੂ ਸਾਹਮਣੇ ਆਉਂਦੇ ਨੇ। ਕੁਝ ਹੱਕ ਦੇ ਵਿੱਚ ਗੱਲਾਂ ਕਰਦੇ ਨੇ ਔਰ ਕੁਝ ਉਸ ਦੇ ਵਿਰੋਧ ਦੇ ਵਿੱਚ ਗੱਲਾਂ ਕਰਦੇ ਨੇ, ਕਿਉਂਕਿ ਇਹ ਇੱਕ ਨਿਯਮ ਹੀ ਹੈ ਕਿ ਪੋਜ਼ਿਟਿਵ ਨੈਗੇਟਿਵ ਹਮੇਸ਼ਾ ਤੋਂ ਰਿਹਾ ਹੈ ਹਰ ਇੱਕ ਚਰਚਾ ਦਾ। ਅੱਜ Nanaksar Samprada ਦੇ ਮੁੱਖ ਸੇਵਾਦਾਰ Baba Lakha Singh ਜੀ ਮੇਰੇ ਨਾਲ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਹਰ ਉਸ ਸਵਾਲ ਦਾ ਜਵਾਬ ਲੈਣ ਦੀ ਜੋ Nanaksar Samprada ਬਾਰੇ ਲੋਕ ਸੋਚਦੇ ਨੇ ਜਾਂ ਵਿਰੋਧੀ ਕਹਿ ਲਓ ਜਾਂ ਲੋਕਾਂ ਦੇ ਵੱਲੋਂ ਜਿਹੜੇ ਇਤਰਾਜ਼ ਚੁੱਕੇ ਜਾਂਦੇ ਨੇ। ਬਾਬਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Nanaksar Samprada ਦੇ ਬਾਰੇ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਚੱਲੀਆਂ ਸੋਸ਼ਲ ਮੀਡੀਆ ਤੇ। ਮੈਨੂੰ ਲੱਗਦਾ ਕਿ ਇੱਥੇ ਹੋਰ ਵੀ ਬਹੁਤ ਸੇਵਾਦਾਰ ਨੇ, ਹੈ ਨਾ, ਪਰ ਜਿਹੜਾ ਸਭ ਤੋਂ ਵੱਧ ਜਿਹੜਾ ਜਿਹਨੂੰ ਆਪਾਂ ਕਹਿ ਲਈਏ ਕਿ ਵਿਰੋਧ ਕਹਿ ਲਓ, ਕ੍ਰਿਟਿਸਿਜ਼ਮ ਕਹਿ ਲਓ, ਉਹ ਉਹ ਤੁਹਾਨੂੰ ਫੇਸ ਕਰਨਾ ਪਿਆ, ਹੈ ਨਾ।
ਜੀ ਜੀ।
ਤੁਹਾਡੇ ਤੇ ਵੀ ਬਹੁਤ ਤਰ੍ਹਾਂ ਦੇ ਇਤਰਾਜ਼ ਚੁੱਕੇ ਗਏ Nanaksar Samprada ਦੇ ਉੱਤੇ, ਔਰ ਇਹ ਗੱਲ ਤਾਂ ਕਹੀ ਗਈ ਕਿ ਸਿੱਖੀ ਜਿਹੜੀਆਂ ਮਾਨਤਾਵਾਂ ਨੇ ਜਾਂ ਸਿੱਖੀ ਦੇ ਲਈ ਜਿਹੜੇ ਗੁਰੂ ਸਾਹਿਬ ਦੇ ਵੱਲੋਂ ਫਲਸਫੇ ਦਿੱਤੇ ਗਏ ਨੇ, ਉਹਨਾਂ ਦੇ ਉਹਨਾਂ ਨੂੰ ਲੈ ਕੇ ਵੀ ਕਿਤੇ ਕਿਤੇ ਜਿਹੜੀ ਸੰਪਰਦਾ ਹੈ ਉਹਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਜਾਂਦੀਆਂ।
ਜੀ ਜੀ
ਨਿਸ਼ਾਨ ਸਾਹਿਬ ਇੱਥੇ ਨਹੀਂ ਹੈਗਾ, ਲੰਗਰ ਇੱਥੇ ਨਹੀਂ ਪੱਕਦਾ, ਮਤਲਬ ਬਹੁਤ ਤਰ੍ਹਾਂ ਦੇ ਸਵਾਲ ਨੇ। ਇੱਕ ਸਵਾਲ ਇਹ ਇੱਕ ਇੱਕ ਸਵਾਲ ਬਾਬਾ ਜੀ ਇਹ ਵੀ ਉੱਠਦਾ ਕਿ ਖੁਦ ਨੂੰ ਮੱਥੇ ਟਿਕਾਏ ਜਾਂਦੇ ਨੇ।
ਨਹੀਂ, ਬਿਲਕੁਲ ਠੀਕ ਆ
ਇੱਕ ਸਵਾਲ ਇਹ ਵੀ ਉੱਠਦਾ, ਕਹਿੰਦੇ ਕਿ ਤਸਵੀਰਾਂ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਬਰਾਬਰ ਲਗਾਈਆਂ।
ਜੀ। ਜੀ
ਇਹ ਹੋ ਸਕਦਾ ਤੁਹਾਨੂੰ ਥੋੜ੍ਹੇ ਜਿਹੇ ਤਿੱਖੇ ਗੱਲਾਂ ਲੱਗਣ, ਪਰ ਇਹ ਇਹ ਸਾਰੇ ਸਵਾਲ ਹਾਂ ਇਹ ਇਹ ਹਾਂ ਇਹ ਇਹ ਲੋਕ ਹਾਂ ਲੋਕੀ ਲੋਕੀ ਇਹ ਕਹਿੰਦੇ ਕਿ Deravad ਨੂੰ ਪ੍ਰਮੋਟ ਕੀਤਾ।
ਜੀ ਜੀ ਨਹੀਂ, ਪਰ ਨਿਰਣਾ ਕਰਨਾ ਚਾਹੀਦਾ ਨਾ, ਇਹਦੇ ਇਹਦੇ ਜ਼ਰੂਰੀ ਆ। ਜੇ ਕਿਸੇ ਦੇ ਵੀ ਮਨ ਕੋਈ ਕੋਈ ਸ਼ੰਕਾ ਦੂਰ ਕਰਨਾ ਚਾਹੀਦਾ। ਜਿਹੜਾ ਬਾਬਾ ਜੀ ਦਾ ਮਾਰਗ ਆ ਨਾ, ਜਿਹੜਾ ਫਰਜ਼ ਕੀਤਾ ਤੁਸੀਂ ਨਿਸ਼ਾਨ ਸਾਹਿਬ ਦੀ ਗੱਲ ਕੀਤੀ ਆ, ਨਿਸ਼ਾਨ ਦਾ ਮਤਲਬ ਆਵੇ ਗੁਰੂ ਘਰ ਆ, ਤੇ ਇੱਥੇ ਕੋਈ ਦੂਰੋਂ ਦਰੇਰੋਂ ਰਾਹੀ ਜਾਂਦਾ ਭੁੱਲਿਆ ਭਟਕਿਆ, ਉਹ ਨਿਸ਼ਾਨ ਦੇਖ ਕੇ ਉੱਥੇ ਪਹੁੰਚ ਜੂਗਾ।
ਹਾਂਜੀ। ਹੂੰ ਹੂੰ
ਉਹਦੇ ਰਹਿਣ ਵਾਸਤੇ ਖਾਣ ਦਾ, ਰੋਟੀ ਪਾਣੀ ਦਾ ਵੀ ਪ੍ਰਬੰਧ ਔਰ ਰਹਿਣ ਦਾ ਵੀ ਪ੍ਰਬੰਧ ਇਹ ਜ਼ਰੂਰੀ ਕਰਨਾ ਪਊਗਾ ਜਿੱਥੇ ਨਿਸ਼ਾਨ ਲੱਗਾ।
ਹੂੰ
ਜਿੱਥੇ ਗੁਰਦੁਆਰਿਆਂ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ, ਨਿਸ਼ਾਨ ਹੀ ਇਕੱਲਾ ਵਾ, ਤੇ ਉਹ ਨਿਸ਼ਾਨ ਲਾਉਣ ਦੇ ਹੱਕਦਾਰ ਹੀ ਨਹੀਂ ਬਣਦੇ।
ਹੂੰ
ਇਹ ਨਿਸ਼ਾਨ ਦਾ ਮਤਲਬ ਹੁੰਦਾ ਵੀ ਕੋਈ ਰਾਹੀ ਭੁੱਲਿਆ ਭਟਕਿਆ ਕਿਸੇ ਵੇਲੇ ਆਉਂਦਾ ਜਾਂਦਾ ਤੇ ਉਹਨੂੰ ਰਹਿਣ ਨੂੰ ਜਗ੍ਹਾ, ਜੇ ਰਹਿਣਾ ਚਾਹੁੰਦਾ ਤੇ ਰਹਿਣ ਨੂੰ ਜਗ੍ਹਾ ਤੇ ਖਾਣ ਨੂੰ ਲੰਗਰ ਵੀ ਉਹਨੂੰ ਦੇਣਾ ਪਊਗਾ। ਨਿਸ਼ਾਨ ਦਾ ਮਤਲਬ ਇਹ ਆ। ਇੱਥੇ ਰੋਟੀ ਪੱਕਦੀ ਨਹੀਂ ਸੀਗੀ, ਬਾਬਾ ਜੀ ਬਰਕਤ ਰਹਿੰਦੇ ਸਨ ਤੇ ਇੱਥੇ ਬਾਹਰ ਬਾਹਰ ਨਾ ਗੇਟ ਦੇ ਅੰਦਰ ਲਿਖ ਕੇ ਲਾਇਆ ਹੋਇਆ, ਲਿਖ ਕੇ ਲਾਇਆ ਹੋਇਆ, ਉਦੋਂ ਦਾ ਲਿਖਿਆ ਹੋਇਆ।
ਹੁਣ ਵੀ ਲਿਖਿਆ ਹੋਇਆ? ਹੂੰ ਕੀ ਲਿਖਿਆ?
ਉਹਦੇ ਤੇ ਇਹ ਲਿਖਿਆ, ਇੱਥੇ ਆਇਆਂ ਨੂੰ ਨਾ ਕੁੜੀ ਨਾ ਮੁੰਡਾ ਨਾ ਵਰ ਨਾ ਸਰਾਫ, ਨਾ ਰੋਟੀ ਨਾ ਪਾਣੀ ਨਾ ਮੰਜਾ ਨਾ ਬਿਸਤਰਾ, ਜਿੰਨੇ ਕਦਮ ਰੱਖੇ ਸਾਡੇ ਸਿਰ ਮੱਥੇ ਤੇ, ਗੁਣ ਗਾਵਤ ਰੈਣ ਵਿਹਾਣੀ।
ਹੂੰ ਹੂੰ ਹੂੰ
ਜਿਹਨੇ ਆਉਣਾ ਬੰਦਗੀ ਕਰਨੀ ਤੇ ਆਓ, ਨਹੀਂ ਬੰਦਗੀ ਕਰਨੀ ਤੇ ਇੱਥੇ ਕੋਈ ਫਾਇਦਾ ਨਹੀਂ ਆਉਂਦਾ।
ਅੱਛਾ।
ਇਹ ਲਿਖ ਕੇ ਲਾਇਆ ਹੋਇਆ। ਨਾ ਕਿਸੇ ਨੂੰ ਵਰ ਦੇਣਾ, ਨਾ ਕਿਸੇ ਨੂੰ ਸ਼ਰਾਪ ਦਿੱਤਾ। ਦੇ ਦੇ ਦੁਨੀਆ ਦਾ ਕੀ ਹੋ ਰਿਹਾ।
ਹੂੰ
ਨਾ ਇੱਥੇ ਕੋਈ ਆ ਕੇ ਸਵਾਲ ਪੈਦਾ ਕਰ ਸਕਦਾ, ਠੀਕ ਹੈ ਨਾ? ਤੇ ਜੇ ਨਿਸ਼ਾਨ ਹੋ ਗਏ ਫਿਰ ਤੁਹਾਨੂੰ ਸਵਾਲ ਪੈਦਾ ਕਰਨਾ ਪਊਗਾ, ਫਿਰ ਤੁਹਾਨੂੰ ਜਵਾਬ ਦੇਣਾ ਪਊਗਾ ਉਹਦਾ ਹਾਂਜੀ, ਤੇ ਨਿਸ਼ਾਨ ਦੇ ਥੱਲੇ ਆ ਕੇ ਸਾਨੂੰ ਸਭ ਕੁਝ ਕਰਨਾ ਪੈਣਾ।
ਹੂੰ ਕਿ ਪ੍ਰਬੰਧ ਨਹੀਂ ਹੈਗੇ। ਹਾਂ,
ਪਰ ਉਸ ਟਾਈਮ ਤੇ ਫਿਰ ਜਿੱਦਾਂ ਬਾਬਾ ਜੀ ਦਾ ਸ਼ਹੀਦ ਮਰਜ਼ਾਦਾ ਚੱਲੀ ਸੀਗੀ ਤੇ ਉਹ ਬਾਬਾ ਜੀ ਬਰਕਤ ਰਹਿੰਦੇ ਸੀ, ਤੇ ਜੇ ਆ ਗਿਆ ਮਿਲ ਗਿਆ ਤੇ ਖਾ ਲਿਆ, ਨਹੀਂ ਮਿਲਿਆ ਤੇ ਨਹੀਂ। ਕਈ ਵਾਰ ਸੁੱਖ ਨਿਧਾਨ ਹੀ ਕਰਨਾ ਰੱਖਣਾ ਪੈਂਦਾ ਸੀਗਾ।
ਹੂੰ
ਹਾਂਜੀ, ਤੇ ਇੱਦਾਂ ਕਰਕੇ ਸਾਰਾ ਸਮਾਂ ਲਿਖਿਆ। ਤੇ ਜਿਹੜੀ ਇੱਥੇ ਦੀ ਮਰਜ਼ਾਦਾ ਵਾ, ਕਈ ਵਾਰ ਲੋਕ ਕਹਿੰਦੇ ਕਿ ਇੱਥੇ ਜੈਕਾਰਾ ਕਿਉਂ ਨਹੀਂ ਬੁਲਾਉਂਦੇ, ਕਈ ਇਹ ਵੀ ਸਵਾਲ ਕਰਦੇ ਇੱਥੇ ਦੋਹਰਾ ਕਿਉਂ ਨਹੀਂ ਪੜ੍ਹਦੇ,
ਹੂੰ ਹਾਂ,
ਇੱਥੇ ਦੋਹਰਾ ਵੀ ਨਹੀਂ ਪੜ੍ਹਿਆ ਜਾਂਦਾ।
ਹੂੰ
ਬਾਬਾ ਜੀ ਨੇ ਇੱਥੇ ਜਿਹੜੀ ਭਜਨ ਪਾਠ ਦੀ ਮਰਜ਼ਾਦਾ ਵਾ, ਜਿਹੜਾ ਪਾਠ ਹੁੰਦੇ ਨੇ, ਉਹ ਮਰਜ਼ਾਦਾ ਬਾਬਾ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਲੈ ਕੇ ਆਏ।
ਹੂੰ
ਜਿਵੇਂ ਉੱਥੇ ਨਾਲ ਜਪਜੀ ਸਾਹਿਬ ਜੀ ਦਾ ਪਾਠ ਰੱਖਿਆ ਜਾਂਦਾ, ਇੱਥੇ ਵੀ ਨਾਲ ਜਪਜੀ ਸਾਹਿਬ ਦਾ ਪਾਠ ਰੱਖਣਾ, ਪੂਰਾ ਸਤਿਕਾਰ।
ਹੂੰ
ਤੇ ਜਿਹੜਾ ਹੈਗਾ ਕੀਰਤਨ ਦੀ ਮਰਜ਼ਾਦਾ, ਉਹ ਬਾਬਾ ਜੀ ਸ੍ਰੀ ਹਰਿਮੰਦਰ ਸਾਹਿਬ ਤੋਂ ਲੈ ਕੇ ਆਏ।
ਹੂੰ ਹੂੰ ਔਰ ਜੈਕਾਰੇ ਵਾਲੀ ਜਿਹੜੀ ਗੱਲ ਆ,
ਮੈਂ ਦੱਸਦਾ, ਜਿਵੇਂ ਹਰਿਮੰਦਰ ਸਾਹਿਬ ਨਰੋਲ ਗੁਰਬਾਣੀ ਦਾ ਕੀਰਤਨ ਹੁੰਦਾ, ਇਸੇ ਤਰ੍ਹਾਂ ਇੱਥੇ ਸ੍ਰੀ ਅੰਮ੍ਰਿਤਸਰ ਨਰੋਲ ਗੁਰਬਾਣੀ ਦਾ ਕੀਰਤਨ ਹੁੰਦਾ।
ਹੂੰ ਹੂੰ
ਬਾਬਾ ਜੀ ਸਖਤ ਤਾੜਨਾ ਕਰਦੇ ਸੀ ਵੀ ਕੱਚੀ ਬਾਣੀ ਇੱਥੇ ਨਹੀਂ ਪੜ੍ਹਨੀ। ਅੱਜ ਜੇ ਕੋਈ ਵਿਅਕਤੀ ਪੜ੍ਹਦਾ ਵਾ, ਕਿਉਂਕਿ ਮੈਨੂੰ ਇਹ ਵੀ ਸਵਾਲ ਕਰਨੇ ਵੀ ਤਾਂ ਪੜ੍ਹੀ ਜਾਂਦੀ, ਜੇ ਕੋਈ ਪੜ੍ਹਦਾ ਕਰੂਗਾ ਉਹ ਆਪਣਾ ਕੀਤਾ ਆਪ ਆਊਗਾ, ਉਹਦਾ ਇਸ ਇਹਦਾ ਜਵਾਬ ਦੇ ਉਹ ਆਪ ਆ।
ਹੂੰ
ਲੇਕਿਨ ਬਾਬਾ ਜੀ ਦੀ ਕੋਈ ਮਰਜ਼ਾਦਾ ਨਹੀਂ ਇੱਥੇ ਵੀ ਕੋਈ ਕੱਚੀ ਬਾਣੀ ਕੋ ਪੜ੍ਹੇ, ਇੱਥੇ ਨਰੋਲ ਗੁਰਬਾਣੀ ਪੜ੍ਹਨੀ ਆ।
ਹੂੰ
ਜਿਵੇਂ ਹਰਿਮੰਦਰ ਸਾਹਿਬ ਦੇ ਅੰਦਰ ਦੋਹਰਾ ਨਹੀਂ ਪੜ੍ਹਿਆ ਜਾਂਦਾ, ਐਵੇਂ ਇੱਥੇ ਦੋਹਰਾ ਨਹੀਂ ਪੜ੍ਹਿਆ ਜਾਂਦਾ।
ਹੂੰ
ਜਿਵੇਂ ਹਰਿਮੰਦਰ ਸਾਹਿਬ ਦੇ ਅੰਦਰ ਜੈਕਾਰਾ ਨਹੀਂ ਬੁਲਾਇਆ ਜਾਂਦਾ, ਉਵੇਂ ਇੱਥੇ ਜੈਕਾਰਾ ਨਹੀਂ ਬੁਲਾਇਆ ਜਾਂਦਾ। ਇਹ ਬਾਬਾ ਜੀ ਹਰਿਮੰਦਰ ਸਾਹਿਬ ਤੋਂ ਲੈ ਕੇ ਇੱਥੇ ਮਰਜ਼ਾਦਾ ਜੋ ਉਹਨਾਂ ਨੇ ਕਾਇਮ ਕੀਤੀ।
ਹੂੰ
ਬਾਬਾ ਜੀ ਇੱਕ ਵਾਰ ਢੋਲਕੀ ਦੇ ਨਾਲ ਕੀਰਤਨ ਕਰ ਕਰਦੇ ਜਾ ਰਹੇ ਸਨ, ਤੇ ਜੋ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਹੋਏ ਕੀਰਤਨ ਕਰਦੇ, ਤੇ ਰੋਕ ਦਿੱਤਾ ਸੀਗਾ ਵੀ ਇੱਥੇ ਢੋਲਕੀ ਨਹੀਂ ਵੱਜਦੀ, ਇੱਥੇ ਢੋਲਕੀ ਤੇ ਛੈਣੇ ਨਹੀਂ ਵੱਜਦੇ।
ਹੂੰ
ਤੇ ਬਾਬਾ ਜੀ ਨੇ ਉਸ ਦਿਨ ਨੇਮ ਕਰ ਲਿਆ ਉਸ ਤੋਂ ਬਾਅਦ ਵੀ ਆਪਣੇ ਸਥਾਨ ਤੇ ਨਾ ਢੋਲਕੀ ਵੱਜੂਗੀ ਨਾ ਛੈਣੇ ਵੱਜਣਗੇ, ਤਬਲੇ ਦੇ ਨਾਲ ਕੀਰਤਨ ਹੋਊਗਾ।
ਹੂੰ
ਹੁਣ ਇੱਥੇ ਕੋਈ ਵਾਰ ਕੋਈ ਛੈਣੇ ਵਾਲੇ ਆ ਜਾਂਦੇ ਸੀ, ਉਹਨਾਂ ਨੂੰ ਨਹੀਂ ਟਾਈਮ ਦਿੰਦੇ ਵੀ ਇੱਥੇ ਜਿਹੜਾ ਢੋਲਕੀ ਦੇ ਨਾਲ ਹੀ ਕੀਰਤਨ ਹੋਊਗਾ।
ਇਹ ਉਦੋਂ ਦੀ ਮਰਿਆਦਾ ਚੱਲ ਰਹੀ ਹੈ।
ਉਦੋਂ ਤੋਂ ਲੈ ਕੇ ਮਰਜ਼ਾਦਾ ਚੱਲਦੀ ਹੈ।
ਔਰ ਜਿਹੜਾ ਤਸਵੀਰਾਂ ਦੇ ਉੱਤੇ ਸਵਾਲ ਹੈ, ਔਰ ਜਿਹੜਾ ਹਾਂ
ਜੀ ਜੀ ਬਾਬਾ ਜੀ ਨੇ ਜਦੋਂ ਦਰਸ਼ਨ ਕੀਤੇ, ਬਾਬਾ ਜੀ ਦੇਖੋ ਸਾਡੇ ਦਸੇ ਪਾਤਸ਼ਾਹ ਸਰਗੁਣ ਸਰੂਪ ਵਿੱਚ ਆਏ ਆ, ਸਰਗੁਣ ਸਰੂਪ ਦੇ ਵਿੱਚ ਆਏ ਆ।
ਹੂੰ
ਜਿਹੜਾ ਪਰਮਾਤਮਾ ਉਹ ਨਿਰਗੁਣ, ਜੇ ਨਿਰਗੁਣ ਕੀ ਜਿੱਦਾਂ ਪੱਖਾ ਹਵਾ ਚੱਲਦੀ ਆ ਤੇ ਸਾਨੂੰ ਟਕਰਾਉਂਦੀ ਪਤਾ ਲੱਗਦਾ ਵੀ ਹਵਾ ਚੱਲ ਰਹੀ ਆ, ਹਾਂਜੀ, ਪਰ ਦਿਖਦੀ ਤਾਂ ਨਹੀਂ।
ਹੂੰ ਹਵਾ ਦੇਖਦੀ ਨਹੀਂ, ਹਾਂ, ਮਹਿਸੂਸ ਹੁੰਦੀ ਹੈ, ਹਾਂ। ਹੂੰ
ਇੱਦਾਂ ਪਰਮੇਸ਼ਰ ਜਿਹੜਾ ਉਹ ਨਿਰਗੁਣ ਸਰੂਪ ਆ,
ਹੂੰ
ਜੇ ਉਹਨੂੰ ਭਾਲਣ ਜਾਈਏ ਤੇ ਮਿਲ ਨਹੀਂ ਸਕਦਾ, ਕਿਉਂਕਿ ਸਾ ਉੱਦਾਂ ਸਾਡੇ ਰਮਿਆ ਹੋਇਆ ਹਰ ਜਰੇ ਜਰੇ ਦੇ ਕਣੇ ਕਣੇ ਦੇ ਵਿੱਚ ਪਰਮੇਸ਼ਰ ਦਾ ਵਾਸਾ। ਲੇਕਿਨ ਜੇ ਅਸੀਂ ਲੱਭਣ ਜਾਵਾਂਗੇ, ਸਾਨੂੰ ਅੱਖ ਦੀ ਪਕੜ ਵਿੱਚ ਨਹੀਂ ਸਾਡੇ ਆਊਗਾ। ਤੇ ਸਾਡੇ ਦਸੇ ਪਾਤਸ਼ਾਹੀਆਂ ਸਰਗੁਣ ਸਰੂਪ ਵਿੱਚ ਆਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਅਕਾਲ ਪੁਰਖ ਨਿਰੰਕਾਰ ਸਰਗੁਣ ਸਰੂਪ ਧਾਰਨ ਕਰਕੇ ਗੁਰੂ ਨਾਨਕ ਦੇ ਜਾਮੇ ਵਿੱਚ ਮਾਤ ਲੋਕ ਵਿੱਚ ਆਏ ਨੇ। ਗੁਰਬਾਣੀ ਵਿੱਚ ਪ੍ਰਮਾਣ ਕੀਤਾ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਅਕਾਲ ਪੁਰਖ ਸਰਗੁਣ ਸਰੂਪ ਧਾਰਨ ਕਰਕੇ ਗੁਰੂ ਨਾਨਕ ਦੇ ਜਾਮੇ ਵਿੱਚ ਮਾਤ ਲੋਕ ਵਿੱਚ ਆਇਆ ਤੇ ਉਹੀ ਸਰੂਪ ਦਾ ਜੋਤ ਦਾ ਪ੍ਰਕਾਸ਼ ਗੁਰੂ ਕਲਗੀਧਰ ਪਾਤਸ਼ਾਹ ਜੀ ਤੱਕ ਰਿਹਾ ਤੇ ਉਸੇ ਹੀ ਜੋਤ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੋਇਆ। ਤੇ ਬਾਬਾ ਜੀ ਕਹਿੰਦੇ ਸੀ, ਜੇ ਹੁਣ ਆਪਾਂ ਦਿੱਲੀ ਜਾਣਾ ਹੋਵੇ, ਫਰਜ਼ ਕੀਤਾ ਆਪਾਂ ਦਿੱਲੀ ਜਾਣਾ, ਤੇ ਦਿੱਲੀ ਜਾਣ ਨੂੰ ਕਿੰਨੇ ਰਸਤੇ ਨੇ? ਇੱਥੋਂ ਤੁਸੀਂ ਫਿਰੋਜ਼ਪੁਰ ਵਾਇਆ ਹੁੰਦੇ ਵੀ ਜਾ ਸਕਦੇ ਹੋ, ਇੱਥੋਂ ਤੁਸੀਂ ਇੱਥੋਂ ਲੁਧਿਆਣਾ, ਲੁਧਿਆਣਾ ਤੋਂ ਚੰਡੀਗੜ੍ਹ, ਦੇਹਰਾਦੂਨ ਹੁੰਦੇ ਉੱਧਰ ਦੀ ਘੁੰਮ ਕੇ ਵੀ ਦਿੱਲੀ ਜਾ ਸਕਦੇ ਹੋ। ਕਿੰਨੇ ਰਸਤੇ ਨੇ। ਤੇ ਸੁਖੈਨ ਇੱਥੋਂ ਤੁਸੀਂ ਵਾਇਆ ਬਰਨਾਲੇ ਤੋਂ ਹੁੰਦੇ ਦੇ ਵੀ ਪਟਿਆਲਾ ਇੱਧਰ ਦੀ ਵੀ ਜਾ ਸਕਦੇ ਹੋ। ਜੇ ਸੁਖੈਨ ਰਸਤਾ ਕਿਹੜਾ? ਇੱਥੋਂ ਵਾਇਆ ਲੁਧਿਆਣਾ, ਅੰਬਾਲਾ ਤੇ ਕਰਨਾਲ ਤੇ ਦਿੱਲੀ ਸਿੱਧਾ। ਇਹਨਾਂ ਸਿੱਧਾ ਰਸਤਾ ਤੇ ਇਹ ਆ ਨਾ, ਬਾਕੀ ਦੇ ਸਾਰੇ ਵਲ ਫਲਾ ਕੇ ਹੀ ਆ ਨਾ।
ਹੂੰ ਹੂੰ
ਤੇ ਬਾਬਾ ਜੀ ਕਿਤੇ ਕਹਣਾ, ਤੁਸੀਂ ਸਿੱਧਾ ਰਸਤਾ ਲੱਭੋ, ਜਾਣਾ ਸਾਰਿਆਂ ਨੇ ਨਿਰਗੁਣ ਦੇ ਵਿੱਚ ਆ। ਜੇ ਸਰਗੁਣ ਦੇ ਰਾਹੀਂ ਤੁਸੀਂ ਨਿਰਗੁਣ ਜਾਣ ਦੀ ਕੋਸ਼ਿਸ਼ ਕਰੋਗੇ, ਆਸਾਨੀ ਨਾਲ ਪਹੁੰਚ ਜਾਵੋਗੇ।
ਹੂੰ
ਤੇ ਪਹੁੰਚਾਊਗਾ ਕੌਣ ਤੁਹਾਨੂੰ? ਗੁਰੂ ਪਹੁੰਚਾਊਗਾ।
ਹੂੰ
ਤੁਸੀਂ ਗੁਰੂ ਵਿੱਚ ਪਰਮੇਸ਼ਰ ਦੇਖਣਾ। ਜੇ ਤੁਸੀਂ ਗੁਰੂ ਨੂੰ ਪਰਮੇਸ਼ਰ ਤੱਕੋਗੇ, ਗੁਰ ਪਰਮੇਸ਼ਰ ਏਕੋ ਜਨ, ਗੁਰਬਾਣੀ ਕਹਿੰਦੀ ਆ।
ਹੂੰ ਹੂੰ
ਗੁਰਬਾਣੀ ਕਹਿੰਦੀ, ਗੁਰ ਸਮਰੱਥ ਗੁਰ ਨਿਰੰਕਾਰ ਗੁਰੂ ਉੱਚਾ ਅਗੰਮ ਅਪਾਰ। ਗੁਰੂ ਹੀ ਸਮਰੱਥ, ਗੁਰੂ ਨਿਰੰਕਾਰ ਹੈ ਤੇ ਗੁਰੂ ਉੱਚਾ ਅਗੰਮ ਅਪਾਰ ਹੈ। ਤੇ ਫਿਰ ਆਪਾਂ ਗੁਰੂ ਨੂੰ ਵੱਖਰਾ ਕਿਉਂ ਕਰਦੇ ਹਾਂ?
ਹਾਂ।
ਮਤਲਬ ਕਹਿਣ ਤੋਂ ਭਾਵ ਸਾਡੇ ਮਹਾਂਪੁਰਖਾਂ ਦਾ ਵੀ ਜੇ ਤੁਸੀਂ ਪਰਮੇਸ਼ਰ ਨੂੰ ਮਿਲਣਾ ਤੇ ਗੁਰੂ ਵਿੱਚ ਪਰਮੇਸ਼ਰ ਤੱਕੋ। ਗੁਰੂ ਨਿਰੰਕਾਰ ਸਰਗੁਣ ਸਰੂਪ ਵਿੱਚ ਗੁਰੂ ਨਾਨਕ ਦੇ ਜਾਮੇ ਵਿੱਚ ਆਏ ਨੇ, ਉਹੀ ਜੋਤ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਤੱਕ ਰਿਹਾ।
ਹੂੰ
ਤੇ ਬਾਬਾ ਜੀ ਇਹ ਵੀ ਦਾਅਵਾ ਕਰਦੇ ਸਨ, ਅੱਜ ਕਿਸੇ ਵੀ ਸਰੂਪ ਵਿੱਚ ਤੁਸੀਂ ਦਰਸ਼ਨ ਕਰਨੇ ਤੇ ਕਰ ਸਕਦੇ, ਕੋਈ ਵਿੱਚ ਬਿਰਾਜਮਾਨ ਨਹੀਂ, ਪਰ ਭਾਵਨਾ ਹੋਣੀ ਚਾਹੀਦੀ। ਜੇ ਬਾਬਾ ਨਾਨਕ ਸਿੰਘ ਤੇ ਬਾਬਾ ਜਵੰਤ ਸਿੰਘ ਨੇ ਪ੍ਰਤੱਖ ਗੁਰੂ ਨਾਨਕ ਦੇ ਦਰਸ਼ਨ ਕੀਤੇ, ਭੋਗ ਲਵਾਏ, ਤੇ ਇਹ ਇਹ ਕੋਈ ਲੁਕੀ ਛਿਪੀ ਛੋਟੀ ਗੱਲ ਹੈ। ਬੜੇ ਇਤਿਹਾਸ ਦੀਆਂ ਸਾਖੀਆਂ ਨੇ, ਪਰ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ ਇੰਨਾ ਜਾਂ ਤੁਹਾਨੂੰ ਕਹਿ ਸਕਾਂ ਜਿਹੜੀਆਂ ਮੈਂ ਉਦਾਹਰਨਾਂ ਦੇ ਸਕਾਂ।
ਹੂੰ।